ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ twenty four into seven Punjab. Punjab ਦੇ ਕੈਬਨਿਟ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਅੱਜ ਗੁਰੂ ਰਵਿਦਾਸ ਜੀ ਦੇ ਜਨਮ ਦਿਨ ਦੌਰਾਨ ਨਵਾਂ ਸ਼ਹਿਰ ਸਿਵਲ ਹਸਪਤਾਲ ਵਿੱਚ ਦੌਰਾ ਕੀਤਾ। ਸਰਕਾਰੀ ਹਸਪਤਾਲ ਦੇ ਨੇੜੇ ਜਲਦੀ ਹੀ ਮੈਡੀਕਲ ਕਾਲਜ ਦੀ ਨੀਂਹ ਪੱਥਰ ਰੱਖਿਆ ਜਾ ਰਿਹਾ ਹੈ, ਜਿਸ ਕਾਰਨ ਉਹ ਇਸ ਜਗ੍ਹਾ ਦਾ ਨਿਰੀਖਣ ਕਰਨ ਆਏ ਸਨ। ਇਸ ਦੌਰਾਨ ਮੀਡੀਆ ਨਾਲ ਗੱਲਬਾਤ ਕਰਦੇ ਡਾਕਟਰ ਬਲਬੀਰ ਸਿੰਘ ਨੇ ਕਿਹਾ ਕਿ ਉਹ ਪੰਜਾਬ ਦੇ ਸਾਰੇ ਸਰਕਾਰੀ ਹਸਪਤਾਲ ਦਾ ਨਿਰੀਖਣ ਕਰ ਰਹੇ ਹਨ। ਮੈਡੀਕਲ ਕਾਲਜ ਨਵਾਂ ਸ਼ਹਿਰ ਵਿੱਚ ਬਣਾਇਆ ਜਾ ਰਿਹਾ ਹੈ ਤੇ ਉਸ ਜਗ੍ਹਾ ਦੀ ਦੇਖਭਾਲ ਕਰ ਰਹੇ ਹਨ। ਸਰਕਾਰੀ ਹਸਪਤਾਲ ਵਿੱਚ ਕੀ ਲੋੜ ਹੈ? ਮਰੀਜ਼ਾਂ ਨੂੰ ਸਰਕਾਰੀ ਹਸਪਤਾਲ ਵਿੱਚ ਦਵਾਈਆਂ ਦੀ ਲੋੜ ਹੁੰਦੀ ਹੈ। ਉਹ ਜ਼ਰੂਰਤ ਨੂੰ ਪੂਰਾ ਕਰਨ ਲਈ ਫੰਡ ਅਤੇ ਦਵਾਈਆਂ ਵੀ ਹਸਪਤਾਲ ਵਿੱਚ ਉਪਲਬਧ ਕਰਵਾਈਆਂ ਜਾ ਰਹੀਆਂ ਹਨ। ਹਸਪਤਾਲ ਦੀ ਇਮਾਰਤ ਲਈ ਲੋੜੀਂਦਾ ਬੁਨਿਆਦ ਢਾਂਚਾ ਇਸ ਖੇਤਰ ਦੇ ਪਿੰਡਾਂ ਅਤੇ ਸ਼ਹਿਰਾਂ ਦੇ ਲੋਕਾਂ ਨੇ ਜ਼ਮੀਨ ਦਿੱਤੀ ਹੈ, ਜਿਸ ਤੇ ਮੈਡੀਕਲ ਕਾਲਜ ਬਣਾਇਆ ਜਾਣਾ ਹੈ। ਪਿੰਡ ਬਰਨਾਲਾ ਦੀ ਪੰਚਾਇਤ ਨੇ ਸਤਾਰਾਂ ਏਕੜ ਅਤੇ ਨਗਰ ਕੌਂਸਲ ਨੇ ਪੰਜ ਏਕੜ ਜ਼ਮੀਨ ਦਿੱਤੀ ਹੈ, ਜਿਸ ਤੇ ਕਾਲਜ ਬਣਾਇਆ ਜਾਵੇਗਾ। ਮੈਡੀਕਲ ਕਾਲਜ ਨੂੰ ਜਾਣ ਵਾਲੀ ਸੜਕ ਰਾਸ਼ਟਰੀ ਰਾਜਮਾਰਗ ਨਾਲ ਜੁੜੀ ਹੋਵੇਗੀ। ਇਸ ਸੰਬੰਧਿਤ ਕੁਝ ਮੁੱਦਾ ਸੀ ਅਤੇ ਉਹ ਸਿਰਫ ਇਹੀ ਦੇਖਣ ਆਏ ਸਨ। ਉਹਨਾਂ ਨੇ ਕਿਹਾ ਕਿ ਮੈਡੀਕਲ ਕਾਲਜ ਲਗਭਗ ਸੱਤ ਸੌ ਅੱਠ ਸੌ ਕਰੋੜ ਰੁਪਏ ਦੀ ਲਾਗਤ ਨਾਲ ਬਣਾਇਆ ਜਾਵੇਗਾ ਤੇ ਉਹ ਇਸ ਦੇ ਪ੍ਰਬੰਧ ਕਰਨ ਲਈ ਆਏ ਹਨ। ਸਰਕਾਰੀ ਹਸਪਤਾਲ ਵਿੱਚ ਸਟਾਫ ਦੀ ਘਾਟ ਹੋਣ ਕਾਰਨ ਉਹਨਾਂ ਨੇ ਕਿਹਾ ਕਿ ਸਟਾਫ ਦੀ ਭਰਤੀ ਕੀਤੀ ਜਾ ਰਹੀ ਹੈ। ਕੁਝ ਡਾਕਟਰ ਆਏ ਸਨ ਅਤੇ ਕੁਝ ਆਉਣਗੇ ਅਤੇ ਪੈਰਾਮੈਡੀਕਲ ਸਟਾਫ ਦੀ ਭਰਤੀ ਕੀਤੀ ਜਾ ਰਹੀ ਹੈ। ਉਹਨਾਂ ਨਵਾਂ ਸ਼ਹਿਰ ਹਸਪਤਾਲ ਨੂੰ ਪਹਿਲੇ ਸਥਾਨ ਤੇ ਰੱਖਣ ਲਈ ਸਟਾਫ ਦੀ ਪ੍ਰਸ਼ੰਸਾ ਕੀਤੀ ਹੈ।
ਜੀ ਜੀ ਸਾਰੇ ਹਸਪਤਾਲ ਵਿਜ਼ਿਟ ਕਰ ਰਹੇ ਹਾਂ ਜੀ, ਤੇ ਇਹਦੇ 'ਚ ਇੱਥੇ ਕਿਉਂਕਿ ਮੈਡੀਕਲ ਕਾਲਜ ਵੀ ਬਣਨਾ, ਉਹਦਾ ਸਾਰਾ ਲੈਂਡ ਵਗੈਰਾ ਦਾ ਦੇਖਣਾ ਸੀਗਾ, ਤੇ ਬਾਕੀ ਹਸਪੀਟਲ ਦੇ ਵਿੱਚ ਕਿਹੜੀ ਕਿਹੜੀ ਹੋਰ ਚੀਜ਼ ਦੀ ਲੋੜ ਹੈ। ਸਾਰੇ ਜਿੰਨੇ ਵੀ ਪੰਜਾਬ ਦੇ, ਜਿਵੇਂ ਪਹਿਲਾਂ ਅਸੀਂ ਕੀਤਾ ਨਾ ਜੀ, ਮੈਡੀਸਨ ਦਾ ਇਨੀਸ਼ੀਏਟਿਵ ਸੀਗਾ ਵੀ ਸਾਰੀਆਂ ਦਵਾਈਆਂ ਹਸਪਤਾਲ ਤੋਂ ਮਿਲਣੀਆਂ ਚਾਹੀਦੀਆਂ, ਉਹਦੇ ਵਾਸਤੇ ਫੰਡ ਵੀ ਦਿੱਤੇ ਔਰ ਮੈਡੀਸਨ ਵੀ ਦਿੱਤੀ ਹੈ। ਹੁਣ ਅਸੀਂ ਜਿਹੜਾ ਬਾਕੀ ਦਾ ਇਨਫਰਾਸਟ੍ਰਕਚਰ ਹੈ ਉਹ ਦੇਖ ਕੇ ਸਾਰਾ, ਜੇ ਬਿਲਡਿੰਗ ਦੀ ਹੋਰ ਕੋਈ ਲੋੜ ਹੈ, ਜਿਸ ਤਰ੍ਹਾਂ ਤੁਹਾਡੇ ਕ੍ਰਿਟੀਕਲ ਕੇਅਰ ਬਲਾਕ ਬਣਦਾ, ਉਹਦਾ ਪਤਾ ਕਰਨਾ ਸੀਗਾ। ਇਸੇ ਤਰ੍ਹਾਂ ਜਿਹੜੀ ਹੈ ਅ, ਕੀ ਰਿਕੁਆਇਰਮੈਂਟ ਹੈਗੀ ਹੈ ਏਰੀਏ ਦੀ ਲੋਕਾਂ ਦੀ। ਤੁਹਾਡੇ ਪਿੰਡ ਵਾਲੇ ਜ਼ਮੀਨ ਦੇ ਰਹੇ ਆ ਸਾਨੂੰ, ਮਤਲਬ ਸ਼ਹਿਰ ਵਾਲੇ ਵੀ ਜ਼ਮੀਨ ਦੇ ਰਹੇ ਆ। ਮਤਲਬ ਤਕਰੀਬਨ ਤਕਰੀਬਨ ਜਿਹੜੀ ਹੈਗੀ ਹੈ ਬਾਈ ਏਕੜ ਜ਼ਮੀਨ ਬਣ ਜਾਂਦੀ ਹੈ ਟੋਟਲ ਬਣਾ ਕੇ। ਪੰਜ ਏਕੜ ਇਹ ਆ, ਤੇਰਾਂ ਏਕੜ ਪਿੰਡ ਦੀ ਆ, ਤਿੰਨ ਏਕੜ ਉਹ ਕਰਕੇ, ਇਸ ਤਰ੍ਹਾਂ ਕਰਕੇ ਸਾਰੀ ਤੇ ਇਹ ਇੱਕੀ ਬਾਈ ਏਕੜ ਬਣ ਜਾਂਦੀ ਹੈ, ਤੇ ਇਹਨੂੰ ਇਹਦੀ ਮੇਨ ਹਾਈਵੇ ਦੇ ਨਾਲ ਕਨੈਕਟੀਵਿਟੀ ਕਰਨੀ ਹੈ। ਇਹ ਬੜੇ ਇਸ਼ੂ ਸੀਗੇ, ਮੈਂ ਸਾਰੇ ਦੇਖ ਰਿਹਾ ਸਾਰੇ ਹਸਪਤਾਲ ਪੰਜਾਬ ਦੇ, ਮੈਂ ਸਾਰੇ ਹਸਪਤਾਲ ਵਿਜ਼ਿਟ ਕਰ ਰਿਹਾ।
ਕਿੰਨੀ ਲਾਗਤ ਬਣੂਗਾ sir medical college?
Medical college ਦੀ ਲਾਗਤ ਅੱਜ ਕੱਲ੍ਹ ਸੱਤ ਅੱਠ ਸੌ ਕਰੋੜ ਹੈ ਜੀ, ਉਹ ਸਾਰਾ ਬੰਦੋਬਸਤ ਕਰਨਾ ਜੀ।
ਸਰ, ਸਰਕਾਰੀ ਹਸਪਤਾਲ ਵਿੱਚ ਸਟਾਫ ਦੀ ਸਰ ਹਲੇ ਬਹੁਤ ਘਾਟ ਹੈ।
ਉਹ ਉਹ ਹੁਣ ਸਟਾਫ ਅਸੀਂ ਭਰਤੀ ਕਰ ਰਹੇ ਹਾਂ, ਡਾਕਟਰਸ ਭਰਤੀ ਕੀਤੇ, ਕੁਝ ਡਾਕਟਰ ਆਏ ਤੇ ਹੋਰ ਆਉਣਗੇ। ਜਿਹੜੇ ਸਪੈਸ਼ਲਿਸਟ ਹੈ ਉਹਨਾਂ ਦੀ ਭਰਤੀ ਕਰ ਰਹੇ ਹਾਂ, ਸਟਾਫ ਨਰਸਸ ਦੀ ਭਰਤੀ ਕਰ ਰਹੇ ਹਾਂ, ਜਿੰਨੇ ਪੈਰਾਮੈਡਿਕਸ ਉਹਨਾਂ ਸਾਰਿਆਂ ਦੀ ਭਰਤੀ ਕਰ ਰਹੇ ਹਾਂ, ਵੀ ਆਉਣਗੇ।
ਲੇਕਿਨ ਸਰ, ਨਵਾਂਸ਼ਹਿਰ ਨੰਬਰ ਇੱਕ ਬਣਿਆ, ਕਾਇਆਕਲਪ में ਜਿਹੜਾ ਨਵਾਂਸ਼ਹਿਰ ਨੰਬਰ ਇੱਕ ਬਣਿਆ।
ਜੀ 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 ਬਹੁਤ ਅੱਛਾ ਹਸਪਤਾਲ ਹੈ ਜੀ, ਸਟਾਫ ਬੜੀ ਮਿਹਨਤ ਨਾਲ ਕੰਮ ਕਰ ਰਿਹਾ ਹੈ, ਹੋਰ ਵੀ ਹੋਰ ਬਿਹਤਰ ਕਰਾਂਗੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ twenty four into seven Punjab. Punjab ਦੇ ਕੈਬਨਿਟ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਅੱਜ ਗੁਰੂ ਰਵਿਦਾਸ ਜੀ ਦੇ ਜਨਮ ਦਿਨ ਦੌਰਾਨ ਨਵਾਂ ਸ਼ਹਿਰ ਸਿਵਲ ਹਸਪਤਾਲ ਵਿੱਚ ਦੌਰਾ ਕੀਤਾ।
ਸਰਕਾਰੀ ਹਸਪਤਾਲ ਦੇ ਨੇੜੇ ਜਲਦੀ ਹੀ ਮੈਡੀਕਲ ਕਾਲਜ ਦੀ ਨੀਂਹ ਪੱਥਰ ਰੱਖਿਆ ਜਾ ਰਿਹਾ ਹੈ, ਜਿਸ ਕਾਰਨ ਉਹ ਇਸ ਜਗ੍ਹਾ ਦਾ ਨਿਰੀਖਣ ਕਰਨ ਆਏ ਸਨ। ਇਸ ਦੌਰਾਨ ਮੀਡੀਆ ਨਾਲ ਗੱਲਬਾਤ ਕਰਦੇ ਡਾਕਟਰ ਬਲਬੀਰ ਸਿੰਘ ਨੇ ਕਿਹਾ ਕਿ ਉਹ ਪੰਜਾਬ ਦੇ ਸਾਰੇ ਸਰਕਾਰੀ ਹਸਪਤਾਲ ਦਾ ਨਿਰੀਖਣ ਕਰ ਰਹੇ ਹਨ। ਮੈਡੀਕਲ ਕਾਲਜ ਨਵਾਂ ਸ਼ਹਿਰ ਵਿੱਚ ਬਣਾਇਆ ਜਾ ਰਿਹਾ ਹੈ ਤੇ ਉਸ ਜਗ੍ਹਾ ਦੀ ਦੇਖਭਾਲ ਕਰ ਰਹੇ ਹਨ। ਸਰਕਾਰੀ ਹਸਪਤਾਲ ਵਿੱਚ ਕੀ ਲੋੜ ਹੈ? ਮਰੀਜ਼ਾਂ ਨੂੰ ਸਰਕਾਰੀ ਹਸਪਤਾਲ ਵਿੱਚ ਦਵਾਈਆਂ ਦੀ ਲੋੜ ਹੁੰਦੀ ਹੈ, ਉਹ ਜ਼ਰੂਰਤ ਨੂੰ ਪੂਰਾ ਕਰਨ ਲਈ ਫੰਡ ਅਤੇ ਦਵਾਈਆਂ ਵੀ ਹਸਪਤਾਲ ਵਿੱਚ ਉਪਲਬਧ ਕਰਵਾਈਆਂ ਜਾ ਰਹੀਆਂ ਹਨ। ਹਸਪਤਾਲ ਦੀ ਇਮਾਰਤ ਲਈ ਲੋੜੀਂਦਾ ਬੁਨਿਆਦ ਢਾਂਚਾ ਇਸ ਖੇਤਰ ਦੇ ਪਿੰਡਾਂ ਅਤੇ ਸ਼ਹਿਰਾਂ ਦੇ ਲੋਕਾਂ ਨੇ ਜ਼ਮੀਨ ਦਿੱਤੀ ਹੈ, ਜਿਸ ਤੇ ਮੈਡੀਕਲ ਕਾਲਜ ਬਣਾਇਆ ਜਾਣਾ ਹੈ। ਪਿੰਡ ਬਰਨਾਲਾ ਦੀ ਪੰਚਾਇਤ ਨੇ ਸਤਾਰਾਂ ਏਕੜ ਅਤੇ ਨਗਰ ਕੌਂਸਲ ਨੇ ਪੰਜ ਏਕੜ ਜ਼ਮੀਨ ਦਿੱਤੀ ਹੈ, ਜਿਸ ਤੇ ਕਾਲਜ ਬਣਾਇਆ ਜਾਵੇਗਾ। ਮੈਡੀਕਲ ਕਾਲਜ ਨੂੰ ਜਾਣ ਵਾਲੀ ਸੜਕ ਰਾਸ਼ਟਰੀ ਰਾਜਮਾਰਗ ਨਾਲ ਜੁੜੀ ਹੋਵੇਗੀ। ਇਸ ਸੰਬੰਧੀ ਕੁਝ ਮੁੱਦਾ ਸੀ ਅਤੇ ਉਹ ਸਿਰਫ ਇਹੀ ਦੇਖਣ ਆਏ ਸਨ। ਉਹਨਾਂ ਨੇ ਕਿਹਾ ਕਿ ਮੈਡੀਕਲ ਕਾਲਜ ਲਗਭਗ ਸੱਤ ਸੌ ਅੱਠ ਸੌ ਕਰੋੜ ਰੁਪਏ ਦੀ ਲਾਗਤ ਨਾਲ ਬਣਾਇਆ ਜਾਵੇਗਾ ਤੇ ਉਹ ਇਸ ਦੇ ਪ੍ਰਬੰਧ ਕਰਨ ਲਈ ਆਏ ਹਨ। ਸਰਕਾਰੀ ਹਸਪਤਾਲ ਵਿੱਚ ਸਟਾਫ ਦੀ ਘਾਟ ਹੋਣ ਕਾਰਨ ਉਹਨਾਂ ਨੇ ਕਿਹਾ ਕਿ ਸਟਾਫ ਦੀ ਭਰਤੀ ਕੀਤੀ ਜਾ ਰਹੀ ਹੈ। ਕੁਝ ਡਾਕਟਰ ਆਏ ਸਨ ਅਤੇ ਕੁਝ ਆਉਣਗੇ ਅਤੇ ਪੈਰਾਮੈਡੀਕਲ ਸਟਾਫ ਦੀ ਭਰਤੀ ਕੀਤੀ ਜਾ ਰਹੀ ਹੈ। ਉਹਨਾਂ ਨਵਾਂ ਸ਼ਹਿਰ ਹਸਪਤਾਲ ਨੂੰ ਪਹਿਲੇ ਸਥਾਨ ਤੇ ਰੱਖਣ ਲਈ ਸਟਾਫ ਦੀ ਪ੍ਰਸ਼ੰਸਾ ਕੀਤੀ ਹੈ।
ਜੀ ਜੀ ਸਾਰੇ ਹਸਪਤਾਲ ਵਿਜ਼ਿਟ ਕਰ ਰਹੇ ਹਾਂ ਜੀ ਤੇ ਇਹਦੇ 'ਚ ਇੱਥੇ ਕਿਉਂਕਿ ਮੈਡੀਕਲ ਕਾਲਜ ਵੀ ਬਣਨਾ, ਉਹਦਾ ਸਾਰਾ ਲੈਂਡ ਵਗੈਰਾ ਦਾ ਦੇਖਣਾ ਸੀਗਾ ਤੇ ਬਾਕੀ ਹਸਪੀਟਲ ਦੇ ਵਿੱਚ ਕਿਹੜੀ ਕਿਹੜੀ ਹੋਰ ਚੀਜ਼ ਦੀ ਲੋੜ ਹੈ। ਸਾਰੇ ਜਿੰਨੇ ਵੀ ਪੰਜਾਬ ਦੇ, ਜਿਵੇਂ ਪਹਿਲਾਂ ਅਸੀਂ ਕੀਤਾ ਨਾ ਜੀ, ਮੈਡੀਸਨ ਦਾ ਇਨੀਸ਼ੀਏਟਿਵ ਸੀਗਾ ਵੀ ਸਾਰੀਆਂ ਦਵਾਈਆਂ ਹਸਪਤਾਲ ਤੋਂ ਮਿਲਣੀਆਂ ਚਾਹੀਦੀਆਂ, ਉਹਦੇ ਵਾਸਤੇ ਫੰਡ ਵੀ ਦਿੱਤੇ ਔਰ ਮੈਡੀਸਨ ਵੀ ਦਿੱਤੀ ਹੈ। ਹੁਣ ਅਸੀਂ ਜਿਹੜਾ ਬਾਕੀ ਦਾ ਇਨਫਰਾਸਟ੍ਰਕਚਰ ਹੈ, ਉਹ ਦੇਖ ਕੇ ਸਾਰਾ, ਜੇ ਬਿਲਡਿੰਗ ਦੀ ਹੋਰ ਕੋਈ ਲੋੜ ਹੈ, ਜਿਸ ਤਰ੍ਹਾਂ ਤੁਹਾਡੇ ਕ੍ਰਿਟੀਕਲ ਕੇਅਰ ਬਲਾਕ ਬਣਦਾ, ਉਹਦਾ ਪਤਾ ਕਰਨਾ ਸੀਗਾ। ਇਸੇ ਤਰ੍ਹਾਂ ਜਿਹੜੀ ਹੈ ਅਹ, ਕੀ ਰਿਕੁਆਇਰਮੈਂਟ ਹੈਗੀ ਹੈ ਏਰੀਏ ਦੀ ਲੋਕਾਂ ਦੀ। ਤੁਹਾਡੇ ਪਿੰਡ ਵਾਲੇ ਜ਼ਮੀਨ ਦੇ ਰਹੇ ਆ ਸਾਨੂੰ, ਮਤਲਬ ਸ਼ਹਿਰ ਵਾਲੇ ਵੀ ਜ਼ਮੀਨ ਦੇ ਰਹੇ ਆ। ਮਤਲਬ ਤਕਰੀਬਨ ਤਕਰੀਬਨ ਜਿਹੜੀ ਹੈਗੀ ਹੈ ਬਾਈ ਏਕੜ ਜ਼ਮੀਨ ਬਣ ਜਾਂਦੀ ਹੈ ਟੋਟਲ ਮਿਲਾ ਕੇ। ਪੰਜ ਏਕੜ ਇਹ ਆ, ਤੇਰਾਂ ਏਕੜ ਪਿੰਡ ਦੀ ਆ, ਤਿੰਨ ਏਕੜ ਉਹ ਕਰਕੇ, ਇਸ ਤਰ੍ਹਾਂ ਕਰਕੇ ਸਾਰੀ ਤੇ ਇਹ ਇੱਕੀ ਬਾਈ ਏਕੜ ਬਣ ਜਾਂਦੀ ਹੈ ਤੇ ਇਹਨੂੰ ਇਹਦੀ ਮੇਨ ਹਾਈਵੇ ਦੇ ਨਾਲ ਕਨੈਕਟੀਵਿਟੀ ਕਰਨੀ ਹੈ। ਇਹ ਬੜੇ ਇਸ਼ੂ ਸੀਗੇ, ਮੈਂ ਸਾਰੇ ਦੇਖ ਰਿਹਾ ਸਾਰੇ ਹਸਪਤਾਲ ਪੰਜਾਬ ਦੇ, ਮੈਂ ਸਾਰੇ ਹਸਪਤਾਲ ਵਿਜ਼ਿਟ ਕਰ ਰਿਹਾ।
ਕਿੰਨੀ ਲਾਗਤ ਬਣੂਗਾ sir medical college?
Medical college ਦੀ ਲਾਗਤ ਅੱਜ ਕੱਲ੍ਹ ਸੱਤ ਅੱਠ ਸੌ ਕਰੋੜ ਹੈ ਜੀ, ਉਹ ਸਾਰਾ ਬੰਦੋਬਸਤ ਕਰਨਾ ਹੈ।
ਸਰ, ਸਰਕਾਰੀ ਹਸਪਤਾਲ ਵਿੱਚ ਸਟਾਫ ਦੀ ਸਰ ਹਲੇ ਬਹੁਤ ਘਾਟ ਹੈ।
ਉਹ ਉਹ ਹੁਣ ਸਟਾਫ ਅਸੀਂ ਭਰਤੀ ਕਰ ਰਹੇ ਹਾਂ, ਡਾਕਟਰਸ ਭਰਤੀ ਕੀਤੇ, ਕੁਝ ਡਾਕਟਰ ਆਏ ਤੇ ਹੋਰ ਆਉਣਗੇ। ਜਿਹੜੇ ਸਪੈਸ਼ਲਿਸਟ ਹੈ ਉਹਨਾਂ ਦੀ ਭਰਤੀ ਕਰ ਰਹੇ ਹਾਂ, ਸਟਾਫ ਨਰਸਸ ਦੀ ਭਰਤੀ ਕਰ ਰਹੇ ਹਾਂ, ਜਿੰਨੇ ਪੈਰਾਮੈਡਿਕਸ ਉਹਨਾਂ ਸਾਰਿਆਂ ਦੀ ਭਰਤੀ ਕਰ ਰਹੇ ਹਾਂ, ਵੀ ਆਉਣਗੇ।
ਲੇਕਿਨ ਸਰ, ਨਵਾਂਸ਼ਹਿਰ ਨੰਬਰ ਇੱਕ ਬਣਿਆ, ਕਾਇਆਕਲਪ में ਜਿਹੜਾ ਨਵਾਂਸ਼ਹਿਰ ਨੰਬਰ ਇੱਕ ਬਣਿਆ।
ਜੀ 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 ਬਹੁਤ ਅੱਛਾ ਹਸਪਤਾਲ ਹੈ ਜੀ, ਸਟਾਫ ਬੜੀ ਮਿਹਨਤ ਨਾਲ ਕੰਮ ਕਰ ਰਿਹਾ ਹੈ, ਹੋਰ ਵੀ ਹੋਰ ਬਿਹਤਰ ਕਰਾਂਗੇ।